ਥਾਣਾ ਕੰਟੋਨਮੈਂਟ ਪੁਲਿਸ ਨੇ ਤੇਜ਼ ਕਾਰਵਾਈ ਕਰਦਿਆਂ ਰਾਹਗੀਰ ਪਾਸੋਂ ਲੁੱਟ-ਖੋਹ ਕਰਨ ਵਾਲੇ ਤਿੰਨ ਸ਼ਾਤਿਰ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਦੋਸ਼ੀਆਂ ਦੀ ਪਹਿਚਾਣ ਰਣਜੀਤ ਸਿੰਘ ਉਰਫ ਰਾਣਾ ਉਰਫ ਫੌਜੀ, ਪਲਵਿੰਦਰ ਸਿੰਘ ਉਰਫ ਪਿੰਦਾ ਉਰਫ ਮੋਟਾ ਅਤੇ ਮਲਕੀਤ ਸਿੰਘ ਵਜੋਂ ਹੋਈ ਹੈ। ਪੁਲਿਸ ਨੇ ਦੋਸ਼ੀਆਂ ਪਾਸੋਂ ਲੁੱਟ ਕੀਤਾ ਸੋਨਾ, ਚਾਂਦੀ ਦੇ ਗਹਿਣੇ, ਮੋਟਰਸਾਈਕਲ ਅਤੇ ਦਾਤਰ ਤੇ ਕਿਰਪਾਨ ਵਰਗੇ ਹਥਿਆਰ ਵੀ ਬਰਾਮਦ ਕੀਤੇ ਹਨ। ਤਿੰਨਾਂ ਉੱਤੇ ਪਹਿਲਾਂ ਵੀ ਕਈ ਗੰਭੀਰ ਮਾਮਲੇ ਐਨਡੀਪੀਐਸ ਅਤੇ ਲੁੱਟ ਦੇ ਦਰਜ ਹਨ। ਪੁਲਿਸ ਵੱਲੋਂ ਕਿਹਾ ਗਿਆ ਕਿ ਮਾਣਯੋਗ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਦੀਆਂ ਹਦਾਇਤਾਂ ਹੇਠ ਚੱਲ ਰਹੀ ਅਪਰਾਧ ਵਿਰੁੱਧ ਮੁਹਿੰਮ ਦੌਰਾਨ ਇਹ ਵੱਡੀ ਸਫਲਤਾ ਮਿਲੀ ਹੈ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਲਾਲੀ ਦੀ ਖਾਸ ਰਿਪੋਰਟ।
26/10/25 ਨੂੰ ਕਰੀਬ 2 ਵਜੇ ਰਾਤੀ ਇੱਕ ਵਾਰਦਾਤ ਹੋਇਆ ਸੀ ਗੁਮਟਾਲੇ ਏਰੀਏ ਦੇ ਵਿੱਚ, ਜਿਸ ਦੇ ਵਿੱਚ ਤਿੰਨ ਨੌਜਵਾਨ ਮੁੰਡੇ ਨੇ ਇੱਕ ਬਾਈਕ ਰਾਹੀਂ ਇੱਕ ਆਟੋ ਨੂੰ ਰੋਕ ਕੇ ਰਸਤੇ ਦੇ ਵਿੱਚ ਉਹਨਾਂ ਤੋਂ ਕੁਝ ਸਮਾਨ ਖੋਹ ਕੇ ਲੈ ਗਿਆ ਸੀ। ਸਾਡਾ ਟੀਮ ACP West Shivdarshan ਤੇ ਆਪਣਾ SHO cantt Jatinder ਜੀ, ਇਹਨਾਂ ਨੇ ਬਹੁਤ ਚੰਗੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ 72 ਆਵਰਸ ਦੇ ਵਿੱਚ ਵਿੱਚ ਉਨ ਤਿੰਨੋਂ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਹਿਊਮਨ ਇੰਟੈਲੀਜੈਂਸ ਰਾਹੀਂ ਤੇ ਟੈਕਨੀਕਲ ਐਨਾਲਿਸਿਸ ਕਰਕੇ। ਇਹ ਤਿੰਨ ਦੋਸ਼ੀ ਜਿਹੜਾ ਹੈਗਾ, ਇੱਕ ਰਣਜੀਤ ਫੌਜੀ ਹੈ, ਉਹਦੇ ਖਿਲਾਫ ਸੱਤ ਮੁਕੱਦਮੇ ਆਲਰੇਡੀ ਦਰਜ ਹੋ ਚੁੱਕੀ ਹੈ ਵੱਖ-ਵੱਖ ਧਾਰਾ ਦੇ, NDPS act ਦੇ ਵੀ ਹੈ ਕੇਸਸ ਉਹਨਾਂ ਦੇ ਖਿਲਾਫ। ਤੇ ਦੂਜਾ ਜਿਹੜਾ ਦੋਸ਼ੀ ਹੈ ਪਲਵਿੰਦਰ ਸਿੰਘ, ਉਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਹੋਇਆ ਸੀਗਾ। ਇਹ ਹੈਬਿਚੁਅਲ ਅਫੈਂਡਰਸ ਸੀ ਤੇ ਸਾਡਾ ਟੀਮ ਬਹੁਤ ਮਿਹਨਤੀ ਨਾਲ ਇਹਨਾਂ ਨੂੰ ਗ੍ਰਿਫਤਾਰੀ ਕਰ ਲਿਆ ਤਿੰਨੋਂ ਜਣੇ ਦੀ। ਤੇ ਇਹਨਾਂ ਤੋਂ ਇੱਕ ਗੋਲਡ ਚੇਨ, ਦੋ ਈਅਰ ਰਿੰਗਸ, ਇੱਕ ਗੋਲਡ ਰਿੰਗ, ਇੱਕ ਸਿਲਵਰ ਰਿੰਗ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਵਾਸਤੇ ਯੂਜ਼ ਕੀਤਾ ਗਿਆ, ਉਹਨਾਂ ਨੂੰ ਵੀ ਬਰਾਮਦ ਕੀਤੀ ਗਈ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ?